ਨਿਸ਼ਾ। ਇਹਨਾਂ ਨੂੰ ਅਸੀਂ ਮਹਿਲਾ ਵਿੰਗ ਦਾ ਪ੍ਰੈਜ਼ੀਡੈਂਟ ਸਿਟੀ ਦਾ ਬਣਾਉਣ ਲੱਗੇ ਹਾਂ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ। ਸੁਨੀਲ ਮਸੀਹ, ਮੇਰੇ ਰੋਸ਼ਨ ਭਾਜੀ ਹਨ ਇੱਧਰ ਨਾਲ, ਨਾਲ ਨਾਲ ਮਸੀਹ ਜੀ ਆਓ, ਸਾਰੇ ਇੱਧਰ ਆਓ, ਸਨਮਾਨਿਤ ਕਰੋ। ਸੁਨੀਲ ਮਸੀਹ ਨੂੰ ਕ੍ਰਿਸਚੀਅਨ ਯੂਥ ਦਾ ਪ੍ਰੈਜ਼ੀਡੈਂਟ ਬਣਾਉਣ ਲੱਗੇ ਹਾਂ ਸਿਟੀ ਦਾ। ਆਓ ਸੁਨੀਲ ਜੀ, ਭਾਜੀ ਇੱਧਰ ਆਓ, ਤੇਜ਼ ਭਾਜੀ ਇੱਧਰ ਆਓ, ਆਓ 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 ਸਾਰੇ। ਤੇ ਬਾਜੀਗਰ ਸਮਾਜ ਦੇ ਵਿੱਚੋਂ ਜਸਪ੍ਰੀਤ ਜਸਵੀਰ ਸਿੰਘ, ਇਹਨਾਂ ਨੂੰ ਅਸੀਂ ਬਾਜੀਗਰ ਸਮਾਜ ਦੇ ਵਿੱਚ ਪ੍ਰੈਜ਼ੀਡੈਂਟ ਬਣਾਉਣ ਲੱਗੇ ਹਾਂ।
ਕਾਂਗਰਸ ਵੱਲੋਂ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਕੀਤੀਆਂ ਗਈਆਂ ਨਵੀਆਂ ਨਿਯੁਕਤੀਆਂ। ਅਮਿਤ ਸਿਆਲ ਨੂੰ ਯੂਥ ਕਾਂਗਰਸ ਫਤਿਹਗੜ੍ਹ ਚੂੜੀਆਂ ਦਾ ਬਣਾਇਆ ਗਿਆ ਪ੍ਰਧਾਨ, ਨਿਸ਼ਾ ਬਣੀ ਮਹਿਲਾ ਵਿੰਗ ਦੀ ਪ੍ਰਧਾਨ, ਸੁਨੀਲ ਮਸੀਹ ਕ੍ਰਿਸਚਨ ਯੂਥ ਕਾਂਗਰਸ ਦੇ ਪ੍ਰਧਾਨ ਐਲਾਨੇ ਗਏ, ਜਸਪ੍ਰੀਤ ਸਿੰਘ ਬਾਜੀਗਰ ਸਮਾਜ ਦੇ ਬਣਾਏ ਗਏ ਪ੍ਰਧਾਨ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਦਿੱਤੇ ਗਏ ਨਿਯੁਕਤੀ ਪੱਤਰ। ਕਾਂਗਰਸ ਵੱਲੋਂ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਅਮਿਤ ਸਿਆਲ ਨੂੰ ਯੂਥ ਕਾਂਗਰਸ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜਦਕਿ ਨਿਸ਼ਾ ਨੂੰ ਮਹਿਲਾ ਕਾਂਗਰਸ ਦਾ ਅਤੇ ਸੁਨੀਲ ਮਸੀਹ ਨੂੰ ਯੂਥ ਕ੍ਰਿਸਚਨ ਦਾ ਪ੍ਰਧਾਨ ਬਣਾਇਆ ਗਿਆ, ਜਦਕਿ ਜਸਪ੍ਰੀਤ ਸਿੰਘ ਨੂੰ ਬਾਜੀਗਰ ਸਮਾਜ ਦਾ ਪ੍ਰਧਾਨ ਬਣਾਇਆ ਗਿਆ, ਜਿਸ ਦੇ ਨਿਯੁਕਤੀ ਪੱਤਰ ਇੱਕ ਜਲਸੇ ਦੌਰਾਨ ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਉਹਨਾਂ ਨੂੰ ਦਿੱਤੇ ਗਏ। ਇਸ ਮੌਕੇ ਉਹਨਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਉਹਨਾਂ ਨੂੰ ਦਿੱਤੇ ਗਏ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਨਵੇਂ ਨਿਯੁਕਤ ਕੀਤੇ ਗਏ ਅਹੁਦੇਦਾਰਾਂ ਨੂੰ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨ ਲਈ ਥਾਪੜਾ ਵੀ ਦਿੱਤਾ। ਇਸ ਮੌਕੇ ਨਵ ਨਿਯੁਕਤ ਅਹੁਦੇਦਾਰਾਂ ਨੇ ਕਾਂਗਰਸ ਪਾਰਟੀ ਹਾਈ ਕਮਾਂਡ ਅਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਤੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਗੇ।
ਬਾਜਵਾ ਸਾਹਿਬ ਤੇ ਰੰਧਾਵਾ ਸਾਹਿਬ ਵੱਲੋਂ ਮੈਨੂੰ ਯੂਥ ਕਾਂਗਰਸ ਫਤਿਹਗੜ੍ਹ ਚੂੜੀਆਂ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਉਹਨਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਉਹਨਾਂ ਦੀ ਉਮੀਦਾਂ ਤੇ ਪੂਰਾ ਖਰਾ ਉਤਰਾਂਗਾ ਜੀ, ਤੇ ਮੈਂ ਆਪਣੀ ਪਾਰਟੀ ਦੇ ਨਾਲ ਰਲ ਕੇ ਪੂਰੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਨੂੰ ਇਸ ਵਾਰੀ ਆਪਾਂ ਪੂਰੀ ਵੱਡੀ ਲੀਡ ਦੇ ਨਾਲ ਜਿਤਾਈਏ।
ਰੰਧਾਵਾ ਸਾਹਿਬ ਆਪਣਾ ਲੋਕ ਸਭਾ ਲੜ ਰਹੇ ਆ ਫਤਿਹਗੜ੍ਹ ਚੂੜੀਆਂ, ਫਿਰ ਕਿਸ ਤਰ੍ਹਾਂ ਤੁਸੀਂ ਕੰਪੇਨਿੰਗ ਕਰੋਗੇ?
ਸਾਡੀ ਟੀਮ ਪੂਰੀ ਕੋਸ਼ਿਸ਼ ਕਰ ਰਹੀ ਹੈ, ਨਾਲ ਪੂਰੀ ਮਿਹਨਤ ਕਰ ਰਹੀ ਹੈ। ਅਸੀਂ ਪੂਰੇ ਵਧੀਆ ਰਿਜ਼ਲਟ ਨਾਲ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ ਜੀ।
ਨੌਜਵਾਨਾਂ ਨੂੰ ਕਿਸ ਤਰ੍ਹਾਂ ਨਾਲ ਲੈ ਕੇ ਚੱਲੋਗੇ ਜੀ, ਆਪਣਾ ਯੂਥ ਕਾਂਗਰਸ ਨਾਲ ਕਿਸ ਤਰ੍ਹਾਂ ਜੋੜੋਗੇ?
ਆਪਾਂ ਵਾਰਡ ਦੇ ਵਿੱਚ ਜਾ ਜਾ ਕੇ ਇੱਕ ਛੋਟੇ ਛੋਟੇ ਉਹਨਾਂ ਨੂੰ ਨਾਲ ਮੀਟਿੰਗਾਂ ਕਰਾਂਗੇ, ਨਾਲ ਯੂਥ ਨੂੰ ਨਾਲ ਜੋੜਾਂਗੇ। ਇੱਕ ਵੱਡੀ ਪਾਰਟੀ ਦੇ ਨਾਲ ਵੱਡਾ ਆਪਾਂ ਯੂਥ ਜਿਹੜਾ ਖੜਾ ਕਰਾਂਗੇ।
ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਲੀਡਰ ਖੜੇ ਆ ਤੇ ਚਾਰ ਖੜੇ ਨੇ ਕ੍ਰਿਸਚਨ, ਉਹਨਾਂ ਵਿੱਚੋਂ ਇੱਕ ਬੰਦਾ ਖੜਨਾ ਚਾਹੀਦਾ ਸੀ। ਇੱਕ ਬੰਦਾ ਖੜਦਾ, ਉਹਦੇ ਵਿੱਚ ਅਸੀਂ ਵੀ ਨਾਲ ਜਿਹੜੇ ਖੜਦੇ ਵੀ ਸਾਡਾ ਕ੍ਰਿਸਚਨ ਕੌਮ ਦਾ ਕੋਈ ਲੀਡਰ ਖੜਾ ਹੋਇਆ। ਜਿਹਦੇ ਵਿੱਚ ਚਾਰ ਬੰਦੇ ਜਿਹੜੇ ਖੜੇ ਆ, ਉਹਨਾਂ ਦੀ ਆਪੋ 'ਚ ਸਹਿਮਤੀ ਨਹੀਂ ਹੈਗੀ ਤੇ ਅਸੀਂ ਕਿਹਨੂੰ ਵੋਟ ਪਾਵਾਂਗੇ? ਇਸ ਕਰਕੇ ਅਸੀਂ ਆਪਣਾ ਪ੍ਰਚਾਰ ਕਰ ਰਹੇ ਹਾਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੂੰ। ਵੱਖ-ਵੱਖ ਪਿੰਡਾਂ 'ਚ, ਘਰਾਂ 'ਚ ਜਾ ਕੇ ਅਸੀਂ ਇਹੀ ਪ੍ਰਚਾਰ ਕਰ ਰਹੇ ਹਾਂ ਵੀ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਨੂੰ ਵੋਟ ਪਾ ਕੇ ਤੁਸੀਂ ਕਾਮਯਾਬ ਕਰੋ। ਚੋਣ ਨਿਸ਼ਾਨ ਸਾਡਾ ਪੰਜਾ ਆ। 1 ਤਰੀਕ ਨੂੰ ਪੰਜੇ ਤੇ ਮੋਹਰਾਂ ਲਾਓ, ਦੂਸਰਾ ਬਟਨ ਹੈ। ਵੇਖੋ, ਮਣੀਪੁਰ ਤੇ ਘਟਨਾ 'ਚ ਬਹੁਤ ਤੁਹਾਨੂੰ ਆਪ ਨੂੰ ਪਤਾ ਹੈ ਵੀ ਸਾਡੀਆਂ ਭੈਣਾਂ ਦੇ ਨਾਲ ਅਤਿਆਚਾਰ ਕੀਤਾ ਗਿਆ। ਠੀਕ ਹੈ ਜੀ, ਇਹ ਸਰਕਾਰ ਜਿਹੜੀ ਹੈ ਬੀਜੇਪੀ ਹੈ, ਜਿਹਦੇ ਵੱਲੋਂ ਇਹ ਜਿਹੜਾ ਇਹ ਅਤਿਆਚਾਰ ਕੀਤਾ ਗਿਆ। ਇਸ ਕਰਕੇ ਸਾਡੀ ਬਰਾਦਰੀ ਨੂੰ ਵੀ ਇਸ ਚੀਜ਼ ਦਾ ਪਤਾ ਆ ਵੀ ਜੇ ਬੀਜੇਪੀ ਸਰਕਾਰ ਆਉਂਦੀ ਆ ਜਾਂ ਆਮ ਸਰਕਾਰ ਇਸ ਸੈਂਟਰ 'ਚ ਆਉਂਦੀ ਹੈ ਤੇ ਸਾਡੇ ਨਾਲ ਧੱਕਾ ਜ਼ਰੂਰ ਹੋਊਗਾ। ਤੁਹਾਨੂੰ ਪਤਾ ਹੈ ਕ੍ਰਿਸਮਸ ਦੇ ਵਿੱਚ ਕੀ ਸੀਐਮ ਨੇ ਜਿਹੜਾ ਇੰਨਾ ਐਲਾਨ ਨਹੀਂ ਕੀਤਾ ਵੀ ਜਿਹੜਾ ਅਸੀਂ ਕ੍ਰਿਸਮਸ ਮਨਾਉਂਦੇ ਆ, ਉਹਦੇ ਤੇ ਰੋਸ ਦਾ ਡੇ ਮਨਾਇਆ ਜਾਵੇ, ਕਿਉਂਕਿ ਹਰ ਇੱਕ ਸਰਕਾਰਾਂ ਆਈਆਂ ਨੇ, ਸੀਐਮ ਬਣੇ ਨੇ, ਉਹਨਾਂ ਨੇ ਕਦੀ ਨਹੀਂ ਇਹੋ ਜਿਹਾ ਕਹਿ ਦਿੱਤਾ ਵੀ ਸਤੰਬਰ ਦਾ ਮਹੀਨਾ ਜਿਹੜਾ ਅਸੀਂ ਰੋਸ ਡੇ ਮਨਾ ਸਕਦੇ ਹਾਂ। ਇਹ ਵੀ ਬੜੀ ਸਾਡੀ ਮਨ ਨੂੰ ਬੜੀ ਠੇਸ ਪਹੁੰਚੀ ਹੈ, ਕਿਉਂਕਿ ਸਾਡੇ ਕ੍ਰਿਸਚਨ ਪਾਸਟਰਾਂ ਨੂੰ ਵੀ ਕ੍ਰਿਸਮਸ ਦੇ ਵਿੱਚ ਵੀ ਕੁੱਟਿਆ ਗਿਆ, ਮਾਰਿਆ ਗਿਆ, ਕਿਉਂਕਿ ਆਪਾਂ ਦੋ ਤਿੰਨ ਤਰਨਤਾਰਨ ਦੇ ਵਾਲੇ ਵੀ ਪਾਸਟਰਾਂ ਦੇ ਵਿੱਚ ਹਮਲਾ ਹੋਇਆ, ਉੱਥੇ ਵੀ ਅਸੀਂ ਜਾ ਕੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ ਹੈ।